ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ ਗਾਵਾਂ ਤੁਹਾਨੂੰ ਦੋ ਦਿਖਾਉਣ ਲੱਗਾ, ਇੱਕ ਤਾਂ ਸਾਹਮਣੇ ਜਿਵੇਂ ਖੜੀ ਹੈ ਤੋਕੜ ਗੱਭਣ ਚੈੱਕ ਪਾਸ, ਦੁੱਧ ਵੀ ਚੰਗਾ ਦਿੰਦੀ ਹੈ ਤੇ ਤੋਕੜ ਗੱਭਣ ਚੈੱਕ ਪਾਸ ਵੀ ਆ, ਤੇ ਇੱਕ ਇਹਦੇ ਨਾਲ ਹੈਗੀ ਹੈ ਬਿਲਕੁਲ ਤਾਜ਼ੀ ਸੂਈ ਸਵਾਈ, ਦੁੱਧ ਵੀ ਚੰਗਾ ਤੇ ਬਾਕੀ ਜਿਹੜੀ ਨਵੇਂ ਹਾਣ ਜਾਂ ਥਣ ਹਵਾਨੇ ਦੀ ਬੜੀ ਸਾਫ ਸੁਥਰੀ ਹੈ ਨਾ, ਇੱਥੋਂ ਜੱਜਮੈਂਟ ਕਰ ਸਕਦੇ ਹੋ, ਚੰਗੀ ਵਹਿੜ ਆ ਗਈ। ਦੋ ਗਾਂ ਬਾਈ ਨੇ ਵੇਚਣੇ ਨੇ, ਜਿਹੜੀ ਗਾਂ ਤੁਸੀਂ ਖਰੀਦੋ ਥੱਲੇ ਜੇ ਮਰਜ਼ੀ ਕਰ ਸਕਦੇ ਹੋਗੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬੇਨਤੀ ਹੈ ਪਹਿਲਾਂ ਆਪਾਂ ਨੂੰ ਵੀ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਨੰਬਰ ਨੋਟ ਕਰ ਲਓ ਜੀ ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਤੇ ਵੀਡੀਓ ਪਹਿਲਾਂ ਪੂਰੀ ਦੇਖਣੀ ਆ, ਫਿਰ ਮਾਲਕ ਨਾਲ ਜਿਹੜਾ ਗੱਲਬਾਤ ਕਰਨੀ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਲੱਖੇ। ਬਹੁਤ ਵਧੀਆ ਲੱਖੇ।
ਤੇ ਨਾਮ ਐਡਰੈਸ ਬੋਲ ਦਈਏ।
ਨਾਮ ਲੱਖੇ ਲੱਖੇ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆ ਤਪਾ।
ਠੀਕ ਹੈ, ਤੇ ਨੇੜੇ ਪਿੰਡ?
ਨੇੜੇ ਪਿੰਡ ਹੈਗਾ ਆਪਣੇ ਵੱਡੇ ਸੰਧੂ ਸੈਣਾ ਭਦੌੜ ਸਾਈਡ ਤੇ ਸੰਨਾ ਗੁਲਾਬ ਸਿੰਘ ਲੱਖੇ।
ਠੀਕ, ਤੇ ਮੋਬਾਈਲ ਨੰਬਰ?
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਜੀ।
ਇਹ ਮੋਬਾਈਲ ਦੋ ਗਾਵਾਂ, ਇੱਕ ਤੋਕੜ ਹੁਣ ਚੈੱਕ ਪਾਸ,
ਇੱਕ ਤੋਕੜ ਗੱਭਣ ਚੈੱਕ ਪਾਸ ਹੈ, ਇੱਕ ਤਾਜੀ ਸੂਈ ਕੱਲ ਦੀ ਜੀ।
ਤਾਜੀ ਸੂਈ ਕੱਲ ਦੀ,
ਹਾਂ, ਜੇਰ ਜੱਪਾ ਆਪਣੇ ਕੋਲ ਵੀਡੀਓ ਡਨ ਆ ਸਾਰੀ।
ਸਾਰਾ ਓਕੇ ਆ। ਸੂਆ ਕਿਹੜਾ ਪਹਿਲੇ ਨੰਬਰ ਦਾ?
ਆਪਾਂ ਆਪਣੇ ਫੋਨ 'ਚ ਦੂਜਾ ਸੂਆ ਦੂਜਾ ਸੂਆ ਸੂਈ ਆ ਲੱਖੇ।
ਦੂਜਾ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਮਿੱਤਰੋ। ਬੱਚਾ ਕੀ ਵੀਰੇ?
ਬੱਸਾ ਵੀਰੇ ਹਾਂ,
ਮਗਰ ਬੱਚਾ ਹੈਗਾ। ਤੇ ਫੇਸ ਕੁਆਲਿਟੀ ਚੈੱਕ ਲਓ, ਥਣਾ ਥਣਾ ਤਾਂ ਬੜੀ ਸਾਫ ਆ ਨਾ ਵੀਰੇ ਯਾਰ।
ਬਾਲੀ ਬਿਲਕੁਲ ਬਾਲੀ ਨਜਾਇਜ਼ ਸਾਫ ਆ ਲੱਖੇ।
ਇੱਥੋਂ ਤੁਹਾਨੂੰ ਆਪਾਂ ਗੈਪ ਦਿਖਾ ਦਿੰਦੇ ਹੈਗੇ, ਮੁੱਠੀ ਵਾਲਾ ਥਣ ਲੱਗਿਆ ਵਾਗਾ, ਬਾਕੀ ਨਾੜਾਂ ਨਾੜਾਂ ਵੀ ਚੰਗੀਆਂ ਨਹੀਂ ਆ।
ਹਾਂਜੀ ਹਾਂਜੀ,
ਪਹਿਲਾਂ ਤੋਰ ਕੇ ਸਾਰੀ ਧਾਰਾ ਮਾਰ ਦਈਏ, ਪਹਿਲਾਂ ਧਾਰਾ ਮਾਰ ਲਾ ਪਹਿਲਾਂ ਫਿਰ।
ਖੜੀ ਦੀ ਮਾਰ ਦੇਣਾ, ਬਾਅਦ ਚ ਤੋਰ ਦੇਂਗਾ, ਪਹਿਲਾਂ ਤੋਰਾ ਜੀ। ਆਜੋ ਜੀ।
ਚੱਲ ਤੁਹਾਨੂੰ ਦੋਨਾਂ ਗਾਵਾਂ ਦੇ ਬਾਈ ਜੀ ਧਾਰਾ ਮਾਰ ਕੇ ਦਿਖਾਵਾਂਗੇ, ਜਿਹੜੀ ਤੋਕੜ ਗੱਭਣ ਇਹਦੀ ਵੀ, ਜਿਹੜੀ ਸੱਜਰ ਸੂਈ ਇਹਦੀ ਵੀ ਹੈ ਨਾ, ਦੋਨਾਂ।
ਹਾਂਜੀ, ਦੋਨਾਂ ਪਾਸੇ ਬਹਿ ਕੇ
ਹਾਂ, ਦੋਨਾਂ ਪਾਸੇ ਬਹਿ ਕੇ ਧਾਰਾ ਮਾਰ ਕੇ ਦਿਖਾਵਾਂਗੇ ਤਾਂ ਕਿ ਜਿਹੜੀ ਜੱਜਮੈਂਟ ਹੈ ਅੱਧੋ ਬਾਅਦ ਜੱਜਮੈਂਟ ਜਿਹੜੀ ਵੀਡੀਓ ਤੁਹਾਨੂੰ ਕਨਫਰਮ ਹੋ ਜਾਣਾ।
ਪੀੜੀ ਢਾ ਕੇ ਜੀ। ਆ ਲਓ ਜੀ,
ਬੈਠ ਜਾ ਪਾਲ ਲੈਣਾ ਵੀਰੇ।
ਆਹੀਂ ਪਾ ਲਾ ਬਸ,
ਠੀਕ ਹੈ। ਦੋ ਗਾਵਾਂ ਅੱਜ ਦੀ ਘੜੀ ਚ ਬਾਈ ਕੋਲੇ, ਪਿੰਡ ਬਾਈ ਦਾ ਨੈਣੇਵਾਲ ਆ ਗਈ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਪਾਲਾ ਰਹਿਣ ਦੇ।
ਨੇੜੇ ਇਹਨੂੰ ਭਦੌੜ ਸ਼ਹਿਰ ਲੱਗ ਜਾਂਦਾ।
ਬੱਚਾ ਲਾਉਣਾ ਲਾ ਲਓ, ਨਹੀਂ ਲਾਉਣਾ ਨਾ ਲਾਓ ਜੀ। ਕਿ ਲਾਉਣਾ ਲੱਖੇ ਬੱਚਾ?
ਚਲੋ ਕੋਈ ਗੱਲ ਨਹੀਂ ਬੱਚਾ ਫਿਰ।
ਹਾਂ, ਕੋਈ ਚੱਕਰ ਨਹੀਂ, ਦੋਨਾਂ ਪਾਸੇ ਬਹਿ ਕੇ ਆਪਾਂ ਫੋਨ 'ਚ ਵੀਡੀਓ ਵੀ ਦਿਖਾ ਦੇਣਾ।
ਹਾਂ ਹੂੰ
ਖੜ ਜਾ ਮੈਂ।
ਚਲੋ ਹੁਣ ਅਸੀਂ ਵੀਡੀਓ ਬਾਈਪਾਸ ਮਾ ਕਰ ਲੈਂਦਾ ਹੈਗਾ।
ਹਾਂ ਹਾਂ,
ਇੱਥੋਂ ਬਹਿਣੀ ਸਾਈਡ ਤੇ ਚੈੱਕ ਕਰ ਲਓ, ਇੱਧਰ ਤੁਹਾਨੂੰ ਮੈਂ ਇੱਕ ਬਹਿਣੀ ਸਾਈਡ ਤੋਂ ਥਣਾਂ ਦੀ ਬੰਦ ਚੈੱਕ ਕਰਵਾ ਦਿੰਦਾ, ਇੱਥੋਂ ਚੈੱਕ ਕਰ ਸਕਦੇ ਹੋ ਜੀ। ਵਧੀਆ ਜਿਹੜਾ ਥੱਲਿਓਂ ਚੰਗੀ ਹੈ ਬੈੜ ਤੇ ਬਾਕੀ ਇੱਕ ਦਿਨ ਸੂਈ ਨੂੰ ਹੋਇਆ ਸਿਰਫ ਜੀ।
ਆ ਲਓ ਜੀ, ਆ ਜੇਰ ਦੀ ਵੀਡੀਓ ਵੀ ਦਿਖਾ ਦਿਓ ਜੀ ਸਾਰੀ।
ਠੀਕ ਹੈ, ਠੀਕ ਹੈ ਠੀਕ ਹੈ। ਅੱਜ ਇਹ ਦੀ ਵੀਡੀਓ ਹੈਗੀ।
ਗਾਰੰਟੀ ਹੈ ਜੇਰ ਦੀ, ਆਪਣੀ ਗਾਰੰਟੀ ਹੋ ਗਈ ਜੀ।
ਠੀਕ ਠੀਕ ਹੈ।
ਹਾਂਜੀ, ਬਸ ਲੋੜ ਹੀ ਨਹੀਂ, ਲਾਉਣਾ ਲਾ ਲਾ ਤਾਂ ਵੀ ਕੋਈ ਡਿੱਕਾ ਨਹੀਂ,
ਲਾਉਣਾ ਬੱਚਾ,
ਲਾ ਦੀ ਲਾ ਲਾਉਣਾ ਜੀ, ਕੋਈ ਡਿੱਕਾ ਨਹੀਂ। ਮਾੜੇ
ਚਲੋ ਬਸ ਮਾ ਬੱਚੇ ਨਾਲ ਸੌਖਾ ਹੋ ਜਾਂਦਾ ਨਾ, ਹੂੰ ਛੇਤੀ ਹੋ ਜਾਂਦਾ ਗਾ।
ਹਾਂ, ਨਹੀਂ ਲੋੜ ਹੀ ਨਹੀਂ ਤਾਂ ਐ ਹੁੰਦਾ
ਬਾਕੀ ਬੱਚੇ ਬੱਚੇ ਦਾ ਅੱਜ ਕੱਲ੍ਹ ਗਾਵਾਂ ਥੋੜਾ ਜਿਹਾ ਤੁਹਾਨੂੰ ਪਤਾ ਰੇ ਘੱਟ ਹੀ।
ਆਪਾਂ ਬਾਈ ਪਸ਼ੂ ਤੈਨੂੰ ਪਤਾ ਆਪਣੀ ਵੀਡੀਓ ਜਿਹੜਾ ਭਾਈ ਦੇਖਦਾ, ਆਪਾਂ ਠੰਡਾ ਸੀਲ ਪਸ਼ੂ ਲੈਣਾ ਯਾਰ, ਗਰਮ ਤਾਂ ਲੈਣਾ ਹੀ ਨਹੀਂ।
ਹਾਂ, ਸਭ ਤੋਂ ਵੱਡੀ ਗੱਲ ਠੰਡੇ ਸੀਲ ਦੀ ਹੁੰਦੀ ਹੈ ਨਾ।
ਹਾਂ ਬਸ
ਹੂੰ ਬਣਦੇ ਭਰਾ।
ਲੈ ਵੀਡੀਓ 'ਚ ਜੁੜੇ ਰਹੋ, ਦੋ ਚਾਰ ਮਿੰਟ ਲੰਬੀ ਹੋ ਸਕਦੀ ਹੈਗੀ ਤੇ ਪਰ ਜਿੰਨਾ ਕੁ ਵੀਡੀਓ ਤੁਸੀਂ ਗੌਰ ਨਾਲ ਦੇਖੋ ਤੁਹਾਡਾ ਹੀ ਫਾਇਦਾ ਹੋਣਾ ਹੈਗਾ ਨਾ।
ਹਾਂ ਹਾਂ ਹਾਂਜੀ,
ਉਹ ਚੀਜ਼ ਨੂੰ ਗੌਰ ਨਾਲ ਪਹਿਲਾਂ ਦੇਖਿਓ, ਫਿਰ ਤੁਹਾਨੂੰ ਬਾਅਦ 'ਚ ਦਿੱਕਤ ਘੱਟ ਆਉਂਦੀ ਹੈ ਨਾ।
ਥਣ ਲੇਵੇ ਦੀ ਤਾਂ ਆਪਣੀ ਫੁੱਲ ਗਾਰੰਟੀ ਆ ਲੱਖੇ, ਸਾਫ਼ ਬਿਲਕੁਲ।
ਠੀਕ ਹੈ ਵੀਰੇ, ਤੇ ਰੇਟ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਨੇਗੇ ਤੇ ਹੁੰਦੇ ਵੀਡੀਓ ਦੇ ਵਿੱਚ ਹੀ ਹੈਗੇ, ਖਾਸ ਵੱਡੀ ਗੱਲ ਇਹ ਹੁੰਦੀ ਆ।
ਵੀਡੀਓ ਦੇ ਵਿੱਚ ਹੀ ਆਪਾਂ ਰੇਟ ਕਰਦੇ ਆ ਜ਼ਿਆਦਾਤਰ, ਤੇ ਆਪਣੇ ਜਿੰਨੇ ਤੂੰ ਵੀਡੀਓ ਤੇ ਪਸ਼ੂ ਵੇਚੇ ਵੱਧ ਤੋਂ ਵੱਧ ਆਨਲਾਈਨ, ਸੱਤਰ ਪਰਸੈਂਟ ਪਸ਼ੂ ਆਨਲਾਈਨ ਤੇ ਤੀਹ ਪਰਸੈਂਟ ਕੋਲੇ ਆ ਕੇ ਲੈ ਕੇ ਗਏ।
ਹਾਂ, ਮੈਂ ਸਾਰੇ ਪਸ਼ੂ ਆਨਲਾਈਨ ਗਏ ਨੇ, ਜਿੰਨੇ ਕੁ ਪਸ਼ੂ ਆਨਲਾਈਨ ਗਏ ਕਿਸੇ ਲਾਂਭਾ ਤਾਂ ਨਹੀਂ ਹੁਣ ਤੱਕ।
ਹਾਂ, ਕਿਸੇ ਦਾ ਬਾਈ ਲਾਂਭਾ ਕਿਵੇਂ ਆਪਾਂ ਚੀਜ਼ ਹੀ ਖਰੀ ਲੈਣੀ ਹੈ।
ਹੂੰ, ਚੱਲ ਮਾਰ ਬਈ।
ਆ ਜਾ ਬਾਈ, ਧਾਰਾਂ ਦਿਖਾ,
ਲਓ ਜੀ, ਬਸ ਕੋਈ ਗੱਲ ਨਹੀਂ।
ਬਾਲਟੀ ਸੈੱਟ ਕਰਕੇ ਧਰ ਲਾਗਾ।
ਲਓ ਜੀ, ਇੱਥੋਂ ਮੂਹਰਲੇ ਥਣਾਂ ਚੋਂ ਚੈੱਕ ਕਰ ਲਓ, ਧਾਰ ਪੂਰੀ ਮੋਟੀ ਹੈ ਜਮਾਂ ਬਿਲਕੁਲ ਐ ਕਸਟਰਡ ਵਰਗਾ ਪੀਲਾ ਜਿਹੜਾ ਬੋਲੋ ਰੋਕੀ ਬਈ ਇਹ ਤੁਹਾਨੂੰ ਬਾਲਟੀ ਰੰਗ ਦਿਖਾ ਦੇਣਾ।
ਹਾਂ,
ਇੱਥੋਂ ਪੀਲਾ ਦੇਖ ਲਓ, ਕਸਟਰਡ ਵਰਗਾ ਬੋਲਾ ਪਿਆ ਜਿਹੜਾ ਨਾ। ਹੂੰ, ਧਾਰ ਪੂਰੀ ਮੋਟੀ ਆ।
ਇੱਧਰ
ਇੱਥੋਂ ਤੁਹਾਨੂੰ ਮਗਰੋਂ ਦਿਖਾ ਦੇਣਾ ਵਾ। ਹੂੰ,
ਦੂਜੀ ਗੱਲ ਲੱਖਿਆ, ਐ ਨਹੀਂ ਗੱਲ ਹੈਗੀ।
ਇੱਥੋਂ ਮਗਰਲੀ ਛੱਡ।
ਲੈ ਮੈਂ ਇੱਧਰਲੇ ਪਾਸੇ ਦੀ ਬਹਿ ਜਾਣਾ।
ਹੂੰ, ਬੈਠ ਇਧਰੋਂ ਵੀ,
ਲੈ ਆ ਲੈ ਬਾਈ ਯਾਰ, ਜਿਹਨੇ ਜਿਹਨੇ ਪੈਸੇ ਲਾਉਣੇ ਆ ਅਣਧੜਕ ਹੋ ਕੇ ਲੈ ਜਾ, ਅਗਲੇ ਨੂੰ ਸਵਾਦ ਆਊ ਪੈਸੇ ਲਾਉਣ ਦਾ।
ਕੋਈ ਦਿੱਕਤ ਵਾਲੀ ਗੱਲ ਨਹੀਂ ਨਾ, ਨਾ ਕੋਈ ਪੂਛ ਨਾ ਕੋਈ ਲੱਤ।
ਲੈ
ਹੂੰ, ਲੈ ਇੱਥੋਂ ਦੇਖ ਲਓ ਜੀ, ਚਾਰੇ ਥਾਂ ਧਾਰਾਂ ਵੱਜਦਾ ਪੂਰਾ ਮੋਟੀਆਂ, ਜਿਵੇਂ ਉਹ ਕਹਿੰਦਾ ਵੀ ਕੁੱਤੀ ਪੱਟਦੀਆਂ ਇਹ, ਕੁੱਤੀ ਪੱਟਣ ਵਾਲਾ ਕੰਮ ਅੱਜ ਤਾਂ।
ਹਾਂ ਬਾਹੇ ਬਾਈ, ਆਪਾਂ ਦੇਖ ਆਪਣੀ ਜਿਹੜਾ ਬੰਦਾ ਪਹਿਲਾਂ ਵਾਲੀ ਵੀਡੀਓ ਦੇਖ ਲੇ, ਫੋਨ ਵਾਲੀ ਦੇਖ ਲੇ, ਜਿਹਨੇ ਪੈਸੇ ਲਾਉਣੇ ਆ ਸਵਾਦ ਆਊ।
ਹਾਂ ਠੀਕ ਹੈ।
ਆ ਦੇਖ ਪੀੜੀ ਤੇ ਬਾਈ ਲੰਮਾ ਲੱਤਾਂ ਕਰੀ ਬੈਠਾ,
ਹੂੰ, ਠੀਕ ਹੈ, ਇੱਥੋਂ ਚੈੱਕ ਕਰ ਲਓ ਜੀ, ਧਾਰਾਂ ਸੁਣਦਾ ਹੁਣ ਤੁਹਾਨੂੰ ਵੀਡੀਓ ਵਿੱਚ ਹੀ। ਤੇ ਬਾਈ ਟੌਰ ਨਾਲ ਫੱਟੀ ਲੈ ਕੇ ਬੈਠਾ।
ਸਮਝ ਗਿਆ? ਆ ਲੈ
ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂ ਕੋਈ ਚੱਕਰ ਨਹੀਂ, ਜੇ ਮਰਜ਼ੀ ਮਨ ਖੜਾ ਲਿਆ ਦਾ ਨਾ। ਬਸ ਠੀਕ ਆ ਵੀਰੇ, ਬਾਹਲੀ ਧਾਰ ਪਾ ਨਹੀਂ, ਪਰ ਵੀਡੀਓ ਲੰਬੀ ਬਾਹਲੀ ਬਣ ਜੂ, ਫਿਰ ਆਪਾਂ ਤੋਰ ਕੇ ਦਿਖਾਉਣੀ, ਦੂਜੀ ਦਿਖਾਉਣੀ ਆ।
ਦੇਖ ਲੈ ਬਈ, ਸਾਰੀ ਕੱਢਣੀ, ਮਤਲਬ ਬਹੁਤ ਸਮਾਂ ਖਾਲੀ ਵੀ ਕਰ ਦਿੰਦਾ। ਹਾਂ, ਉਹ ਜਿਵੇਂ ਮਰਜ਼ੀ ਆ ਦੋਨਾਂ ਪਾਸੇ ਬਹਿ ਕੇ ਅਗਲਾ ਚੋਲੇ।
ਹੂੰ, ਬੋਲਾ ਕਿੰਨਾ ਕਾ ਇਸ ਟਾਈਮ?
ਬਾਈ ਆਪਾਂ ਦੇਖ ਕੱਲ ਦੀ ਸੂਈ ਆ, ਜਮਾ ਹਲੇ ਖਾਲੀ ਕਰੀ ਨਹੀਂ, ਠੀਕ ਆ, ਬਾਰਾਂ ਤੇਰਾਂ ਕਿਲੋ ਬੌਲੀ ਤਿਆਰ ਆ।
ਹੂੰ ਹੂੰ, ਇਸ ਟਾਈਮ।
ਹਾਂ, ਜਮਾ ਖਾਲੀ ਆਪਾਂ ਨਾ ਕਰੀਏ ਨਾ ਹਲੇ ਇੱਕ ਦਿਨ ਕਰਨੀ ਆ, ਇਹ ਵੀ ਗੱਲ ਆ, ਸਮਝ ਗਿਆ?
ਹੂੰ, ਹਜੇ ਖਾਲੀ ਕਰੀ, ਕੱਲ ਹੀ ਸੂਈ ਆ। ਹਾਂ ਠੀਕ ਹੈ।
ਹਾਂ
ਲੈ ਇੱਥੋਂ ਨੇ ਵਾਲੇ ਪਸਮਾਈ ਗਾਂ ਜਿਹੜਾ ਹੁਣ ਕਰਿਆ ਸਮਾਰ
ਹਾਂ, ਲੇਵਾ ਦਿਖਾ ਤੂੰ, ਜਿਹੜੀ ਗੱਲ ਜਿਹੜੇ ਵੀਰ ਭਾਈ ਨੇ ਪੈਸੇ ਲਾਉਣੇ ਆ ਉਹਨੂੰ ਸਵਾਦ ਆਊ ਪੈਸੇ ਲਾਉਣ ਦਾ।
ਕਢਾ ਦੇ ਕਿਹੜਾ। ਹੂੰ, ਬਿਲਕੁਲ ਬਿਲਕੁਲ ਵੀਰੇ,
ਲੈ ਦੇਖ,
ਚੰਗੀ ਆ ਨਾ।
ਬਾਲੀ ਚੰਗੀ ਕਿਹਾ ਤਾਂ ਬੜੀ ਕਿਹਾ,
ਹੂੰ, ਘੁਮਾ ਲਓ ਘੁਮਾ ਲਓ।
ਆਈ ਭਈਆ ਲੈ
ਹੂੰ, ਜੇ ਮਰਜੀ ਥੱਲੇ ਹੋ ਬੈਠੇ ਰਹੋ ਨਾ।
ਸਵਾਦ ਆਊ ਬਾਈ ਜਿਹਨੇ। ਹਾਂ, ਫੁੱਲ ਕੱਦ ਆ, ਕੋਈ ਛੋਟੀ ਨਹੀਂ।
ਠੀਕ ਹੈ ਜੀ, ਕੱਦ ਵੀ ਚੰਗਾ, ਵੇਲ ਵੀ ਚੰਗੀ ਹੈ ਨਾ।
ਹਾਂ, ਲੰਮੀ ਲੰਮੀ ਬਹੁਤ ਆ।
ਬਾਕੀ ਰੰਗ ਪ੍ਰਿੰਟ ਜਿਹੜਾ ਕਿਸਾਨ ਭਰਾ ਤੁਹਾਡੇ ਸਾਹਮਣੇ ਬਿਲਕੁਲ ਨਜ਼ਰ ਆ ਰਿਹਾ ਹੈਗਾ ਵੀ ਕਿੰਨਾ ਵਜਣਾ, ਕੀ ਗੱਲ ਆ ਤੁਹਾਡੇ ਸਾਹਮਣੇ ਇਹ ਚੀਜ਼ ਦਾ ਨਾ।
ਹਾਂ, ਸਮਝ ਗਿਆ। ਹਿੱਲ ਚੇਲ ਦੀ ਬਾਈ ਥਣ ਲੇਵੇ ਦੀ ਆਪਣੀ ਗਾਰੰਟੀ ਹੋਊਗੀ, ਠੀਕ ਆ।
ਬਾਕੀ ਠੰਡੀ ਸੀ ਤੁਹਾਨੂੰ ਇਹ ਵੀ ਦਿਖਾਤੀ ਆਪਾਂ। ਠੀਕ ਆ,
ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਆਪਣੀ ਲੇਵੇ ਕੰਨੋਂ ਥਣਾ ਕੰਨੋਂ, ਹੁਣ ਇਦੋਂ ਸਹਿਦਆਂ ਦਾ ਬਾਈ ਕੋਈ ਹੋ ਨਹੀਂ ਸਕਦਾ, ਦੋਨੇ ਪਾਸੇ ਬਹਿ ਕੇ ਚਵਾਤੀ ਆ। ਦੂਜੀ ਆ ਲੈ
ਜੇ ਮਰਜੀ ਹੋਗਾ ਨਾ।
ਲੈ ਐਦੂ ਰੱਬ ਦਾ ਰੰਗ ਐਦੂ ਬਾਅਦ ਤਾਂ
ਹੂੰ, ਸਹੀ ਹੈ, ਸਹੀ ਹੈ। ਕਿੰਨਾ ਦੁੱਧ ਲਗਭਗ ਜੀ?
ਬਾਈ ਦੁੱਧ ਦੇਖ ਲਾ, ਅਗਲੇ ਦੀ ਹੁੰਦਾ ਸੇਵਾ ਪਹਿਲੀ ਗੱਲ ਤਾਂ।
ਹੂੰ,
ਸਾਡੀ ਸਮਝ ਨਾ ਵੀਹ ਕਿਲੋ ਦੀ ਮਾਲਕਣ ਹੈਗੀ ਆ।
ਅਠਾਰਾਂ ਵੀਹ ਤਾਂ ਹੈਗੀ ਆ।
ਹਾਂ, ਅੱਗੇ ਅਗਲੇ ਦੀ ਸੇਵਾ ਬਾਈ, ਵੱਧ ਲੈ ਲੈ ਘੱਟ ਲੈ ਲੈ, ਜਿਹੋ ਜਿਹਾ ਪਾਊ ਉਹੋ ਜਿਹਾ ਚੋਲੂਗਾ।
ਇਹ ਬਿਲਕੁਲ ਹੈ। ਠੀਕ ਆ। ਤੇ ਇਹ ਰੇਟ, ਹਾਂ ਹਾਂ, ਰੇਟ ਵਿੱਚ ਹੀ ਕਰ ਦਿੰਦੇ ਆਪਾਂ।
ਮੁੱਲ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਨਾ ਬਾਈ। ਹਾਂ, ਚੁਹੱਤਰ ਹਜ਼ਾਰ ਰੁਪਇਆ ਬਾਈ ਲੈਣ ਦੇਣੀ ਆ ਇਹਦਾ।
ਚੁਹੱਤਰ ਚ ਮਾਨਤਨ ਹੋਊ।
ਹਾਂ, ਕੋਈ ਸੱਠ ਪੈਂਹਠ ਸਤਾਹਠ ਵਾਲਾ ਦਾ ਫੋਨ ਨਾ ਲਾਵੇ।
ਠੀਕ ਹੈ, ਚੁਹੱਤਰ ਚੋਂ ਮਾਨਤਨ ਉਹ ਵਧੀਆ।
ਹਾਂ, ਬਸ ਸਿੱਧੀਆਂ ਜਿਹੀਆਂ ਗੱਲਾਂ ਬਾਈ। ਹਾਂ, ਮਾੜਾ ਮੋਟਾ ਸੋਰ ਸੱਪਾ, ਠੀਕ ਆ, ਐਵੇਂ ਕੋਈ ਐਵੇਂ ਸਵਾਲ ਲੈਣ ਵਾਲਾ ਫੋਨ ਨਾ ਲਾਵੇ।
ਠੀਕ ਆ, ਕਿਰਾਏ ਜੋਗਰਾ ਹੋ ਜੂ, ਕਿਰਾਏ ਜੋਗਰਾ ਹੱਲ ਹੋ ਜੂਗਾ।
ਹਾਂ, ਕਿਰਾਏ ਜੋਕਰਾ ਹੱਲ ਜਾ ਕਰ ਦਿਆਂਗੇ ਬਸ, ਜਾਇਜ਼ ਦੀਆਂ ਗੱਲਾਂ ਹੀ ਹੁੰਦੀਆਂ ਆਪਣੀਆਂ।
ਠੀਕ ਹੈ, ਠੀਕ ਹੈ। ਤੇ ਆਹ ਆ ਗਈ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਪੰਜ ਮਹੀਨਿਆਂ ਦੀ ਲੱਖੇ ਚੈੱਕ ਪਾਸ ਆ, ਐਰ ਸਾਈਡ ਬਰੀਡ ਆ।
ਹੂੰ,
ਪਹਿਲਾਂ ਤਾਂ ਤੂੰ ਫੇਸ ਦਿਖਾ ਬੱਸੀ ਦਾ, ਠੀਕ ਆ।
ਠੀਕ ਹੈ ਜੀ। ਇੱਥੋਂ ਫੇਸ ਕਰ, ਸੂਆ ਕਿਹੜਾ ਸੂਈ ਤੇ ਕਿਹੜਾ ਪਾਸੇ ਗੱਭਣ,
ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਪੰਜ ਮਹੀਨਿਆਂ ਦੀ ਚੈੱਕ ਪਾਸ ਆ, ਆਪਣੀ ਕਰਵਾਈ ਵੀ ਆ, ਠੀਕ ਆ।
ਜਿਹੜਾ ਲੈ ਕੇ ਉਹ ਕਰਾ ਕੇ ਲੈ ਜੂਗਾ।
ਜਿਹਨੇ ਕਰਵਾਉਣੀ ਆ ਆਪਦੇ ਪਿੰਡੋਂ ਡਾਕਟਰ ਲੈਵੇ, ਸਾਨੂੰ ਤਾਂ ਵੀ ਕੋਈ ਇਤਰਾਜ਼ ਨਹੀਂ, ਸਾਡੇ ਪਿੰਡੋਂ ਕਰਾ ਲੇ ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਆ।
ਠੀਕ ਹੈ।
ਹਾਂ,
ਹੂੰ, ਇੱਥੋਂ ਥੱਲੋਂ ਚੈੱਕ ਕਰ ਲਓ ਜੀ ਥੱਲੋਂ। ਤੇ ਦੁੱਧ ਇਸ ਟਾਈਮ ਦੁੱਧ ਕਿੰਨਾ?
ਆ ਬਾਲਟੀ ਵੇਲੀ ਕਰੀ ਚਾਚਾ। ਬਈ ਆਪਾਂ ਅਗਲੇ ਦੇ ਘਰੋਂ ਬਾਰਾਂ ਮਿਣ ਕੇ ਲਿਆਂਦੀ ਆ, ਠੀਕ ਆ।
ਹੂੰ
ਅੱਜ ਸਵੇਰ ਹੀ ਆਈ ਆ, ਆਪਾਂ ਗਿਆਰਾਂ ਮੰਨ ਕੇ ਲੈ ਲਏ, ਕੋਈ ਦਸ ਮੰਨ ਕੇ ਲੈ ਲੇ।
ਹੂੰ ਇਸ ਟਾਈਮ ਦਸ ਗਿਆਰਾਂ ਕਿਲੋ ਹੈਗਾ।
ਹਾਂ, ਆਪਾਂ ਬਾਰਾਂ ਮੈਂ ਕਿਉਂਕਿ ਪਸ਼ੂ ਉਪਰਾ ਕਰ ਜਾਂਦਾ ਬਈ ਇੱਕ ਅੱਧਾ ਦਿਨ।
ਉੱਪਰ ਦਾ ਕਰਦਾ ਹੀ ਹੈਗਾ ਖਰਾ ਨਾ।
ਹਾਂ, ਠੰਡੀ ਸੀਲ ਆ, ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਵਾਂਗੇ।
ਉਹਨੇ ਗੇੜਾ ਖੜਾ ਦੇ, ਗੇੜਾ ਖੜਾ ਦੇ।
ਹਾਂ, ਫੇਸ ਕੱਦ ਵਜਨ ਫੁੱਲ ਸਾਈਜ਼ ਆ।
ਕੱਦ ਘਾਟ ਇਹਦਾ ਵਧੀਆ ਚੰਗਾ ਗਿਆ। ਸਹੀ ਹੈ ਵੀਰੇ।
ਹਾਂ, ਐਰ ਸਾਈਡ ਬਰੀਡ ਜਿਹੜਾ ਆਪਾਂ ਪਸ਼ੂ ਲੈਣਾ ਲੱਖੇ ਦੇਖ, ਤੈਨੂੰ ਪਤਾ ਪਹਿਲਾਂ ਵੀ ਆਹ ਦੇਖ ਰੱਸਾ ਸਿੱਟਤਾ, ਠੀਕ ਆ, ਆ ਲੈ, ਠੀਕ ਆ, ਐਂ ਬਹਿ ਜਾ ਲੈ।
ਲੈ ਤੂੰ ਚਾਰ ਸੌ ਚੈੱਕ ਕਰ ਲਓ। ਹੂੰ ਹੂੰ
ਹਿੱਲਣ ਚੱਲਣ ਵਾਲਾ ਪਸ਼ੂ ਤਾਂ ਆਪਾਂ ਲੈਣਾ ਨਹੀਂ।
ਹੂੰ ਚੰਗੀ ਹੈ ਨਾ, ਥੱਲੇ ਵੀ ਸਾਫ ਸੁਥਰੀ ਹੈ ਨਾ।
ਲੈ ਪੈਸੇ ਦੋ ਵੱਧ ਲਾ ਦਿਆਂਗੇ, ਸਾਨੂੰ ਉਹ ਨਹੀਂ ਚੱਕਰ, ਜਿਹੜਾ ਵੀਰ ਲੈ ਕੇ ਜੋ ਗਾਹਾਂ ਵਾਸਤੇ ਕਹੂਗਾ ਵੀ ਉਹ ਤੋਂ ਹੀ ਲੈਣਾ।
ਪੰਜ ਮਹੀਨੇ ਗੱਭਣ ਚੈੱਕ ਪਾ, ਇਸ ਟਾਈਮ ਦਸ ਗਿਆਰਾਂ ਕਿਲੋ ਦੁੱਧ ਹੈ।
ਹਾਂ
ਠੀਕ ਹੈ। ਬਾਕੀ ਜਿੰਦ ਜਾਨ ਚ ਆ ਗਈ ਵਹਿੜ, ਕੋਈ ਲਿੱਸੀ ਲਾਮੀ ਨਹੀਂ ਹੈਗੀ, ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈਗੀ।
ਹਾਂ,
ਤੇ ਬਾਕੀ ਤੁਹਾਨੂੰ ਵੀਡੀਓ ਚੱਲਦੀ ਆ, ਆਪਾਂ ਧਾਰਾਂ ਮਾਰ ਕੇ ਦਿਖਾ ਦੇਣੇ ਦੀ।
ਧਾਰਾਂ ਮਾਰ ਦਿੰਨੇ ਆ ਬਾਈ ਲੱਖੇ।
ਹਾਂ,
ਕਿਸੇ ਵੀਰ ਭਾਈ ਨੇ ਆ ਆਨਲਾਈਨ ਮੰਗਾਉਣੀ ਹੁੰਦੀ ਆ, ਹਲੇ ਤਾਂ ਰੰਭੀ ਜਾਂਦੀ ਆ, ਤੇਰੇ ਸਾਹਮਣੇ ਹੀ ਆ, ਚਿੱਤ ਲਾਇਆ ਨਹੀਂ ਬੱਸੀ ਨੇ ਪੀੜੀ ਦੇ।
ਹੂੰ, ਜੀ ਨਿਗਾਹ ਹੈ ਆਈ ਹੈਗੀ।
ਹਾਂ, ਜਿਹੜਾ ਆਪਾਂ ਪਸ਼ੂ ਲੈਣਾਗਾ ਪੀੜੀ ਤੇ ਡਾਹ ਕੇ ਵਾਲੇ ਲੈਣਾਗਾ, ਤੱਤਾ ਪਸ਼ੂ ਦਾ ਬੇਸ਼ੱਕ ਆਪਾਂ ਨੂੰ ਮੁਫਤ ਮਿਲਿਆ, ਆਪਾਂ ਲੈਣੇ ਨਹੀਂ, ਤੈਨੂੰ ਪਤਾ ਤਾਂ ਹੈਗਾ
ਠੀਕ ਹੈ। ਮਤਲਬ ਤਕਰੀਬਨ ਜਿੰਨੇ ਕੁ ਪਸ਼ੂ ਆਪਣੇ ਘਰੋਂ ਵੀਡੀਓ ਪਾਈ ਆ, ਆਹੀ ਚੀਜ਼ ਹੁੰਦਾ ਨਾ ਸਾਰੀਆਂ ਨਾ।
ਬਾਈ। ਮੈਂ ਜਿੱਥੇ ਇੱਕ ਪਿੰਡ ਨਿੰਗਣਾ ਪੰਜ ਨਿੰਗ ਜਾਣਾ ਹੁੰਦਾ, ਠੀਕ ਆ, ਪਰ ਲੈਣਾ ਐ ਠੋਕ ਕੇ।
ਹੂੰ, ਹਾਂ, ਲੈ ਉਹਨੇ ਪਸਮਾਲਾ ਮੈਨੇ ਆਈ ਚ ਨਿਗਾਹ ਮਰਵਾ ਦਿਆਂ। ਆਹ ਨਿਗਾਹ ਇੱਧਰ ਫੇਰ ਮਾਰ ਲਓ ਤਾਜੀ ਸੂਈ ਚ ਮਿੱਤਰੋ। ਚੁਹੱਤਰ ਹਜ਼ਾਰ ਮੁੱਲ ਕੀਤਾ ਬਾਈ ਨੇ ਤੇ ਬਾਰਾਂ ਕਿਲੋ ਇਸ ਟਾਈਮ ਬੋਲੀ ਤਿਆਰ ਇੱਕ ਦਿਨ ਦੀ ਸੂਈ ਥੱਲੇ। ਤੇ ਬਾਈ ਕਹਿੰਦਾ ਅਠਾਰਾਂ ਤੋਂ ਉੱਨੀ ਵੀਹ ਕਿਲੋ ਦੁੱਧ ਆਰਾਮ ਨਾਲ ਆਪਾਂ ਦੂਜਾ ਸੂਆ ਕੇ ਮਗਰ ਵੱਛਾ ਹੈਗਾ, ਤਾਜੀ ਬਿਲਕੁਲ ਸੂਈ ਸਵਾਈ ਹੈ ਨਾ।
ਬਸ ਲੈ ਬੈਠ ਵੀ ਘਰ ਬਸ।
ਬਾਕੀ ਆਹੀ ਤੋਕੜ ਗੱਭਣ ਚੈੱਕ ਬਾਤ ਪਸਮਾਰ ਧਾਰਾ ਮਾਰ ਕੇ ਦਿਖਾ ਦਿੰਦੇ ਹੈਗੇ ਆਪਾਂ। ਲਓ ਜੀ, ਪਸਮਾ ਹੋ ਚੁੱਕਿਆ ਹੈਗਾ ਤੇ ਧਾਰਾਂ ਉਸ ਨੂੰ ਮਾਰ ਕੇ ਦਿਖਾ ਦਿੰਦੇ ਹੁਣ ਆਪਾਂ। ਲੈ ਬਾਈ ਮਾਰ ਦੇ ਕੱਲੇ ਵਾਲੀ ਧਾਰਾਂ। ਲੈ ਇੱਥੋਂ ਦੇ ਮੂਹਰਲੇ ਥਣਾਂ ਚੋਂ ਧਾਰਾਂ ਮਾਰਤਾ ਵੀਰ ਨੇ ਤੇ ਹੁਣ ਮਗਰ ਵੀ ਕਰ ਲਓ।
ਭੂਰ ਸਾਲਾ ਤਾਂ ਹੈ ਨਹੀਂ ਨਾ, ਮੋਟੀ ਤਾਰ ਹੈ ਨਾ ਵੀਰੇ।
ਜਿਵੇਂ ਮਰਜੀ ਬਾਈ, ਜਿਵੇਂ ਮਰਜੀ। ਜੇ ਕਿਸੇ ਵੀਰ ਭਾਈ ਨੇ ਮੰਗਾਉਣੇ ਆ ਯਾਰ, ਆਨਲਾਈਨ ਮੰਗਾ ਲੇ, ਕੋਈ ਦਿੱਕਤ ਨਹੀਂ ਆਊ ਬਾਈ ਨੂੰ।
ਹੂੰ
ਠੀਕ ਆ, ਮੈਂ ਬੈਠਾ ਬਾਈ ਦੂਜੇ ਪਾਸੇ।
ਬੈਠ ਜਾ, ਕੋਈ ਗੱਲ ਨਹੀਂ।
ਹਾਂ ਦੇਖੀ ਮਾੜਾ ਵੀ ਇੱਧਰ ਨੂੰ ਹੋ ਕੇ ਬਹਿ ਜਾ, ਐਂ ਦੀ ਬਹਿ ਜਾ, ਤਾਂ ਵੀ ਕੋਈ ਦਿੱਕਤ ਨਹੀਂ।
ਹੂੰ ਠੀਕ ਹੈ,
ਹਾਂ ਲੈ ਬਾਈ, ਇੱਧਰ ਮੈਨੂੰ ਵੀ ਦਿਖਾ ਦੇ ਵਿੱਚ,
ਬਸ ਕੋਈ ਗੱਲ ਨਹੀਂ, ਮਾਰ ਦੇ ਧਾਰਾਂ ਵੀਰੇ, ਦਿਸੀ ਜਾਂਦਾ
ਚੋਈ ਦੇ ਯਾਰ ਇਹਨੂੰ।
ਚੋ ਦੇ ਕੋਈ ਲੈ ਤੁਹਾਨੂੰ ਚਾਰਾਂ ਚ ਦਿਖਾ ਰਿਹਾ, ਚਾਰਾਂ ਚ ਬਾਈ ਧਾਰਾਂ ਮਾਰੀ ਜਾਂਦਾ ਹੁਣ ਦੋਨੇ ਪਾਸੇ ਬੈਠ ਕੇ।
ਲੈ ਇੱਧਰਲੇ ਪਾਸੇ ਦੀ ਬਾਈ ਦਿਖਾ ਦੇ, ਇੱਧਰ ਲੈ ਆ ਜਾ।
ਹੂੰ
ਵੀ ਅਗਲਾ ਕਹਿੰਦਾ ਵੀ ਪਤਾ ਨਹੀਂ ਹਨਾ।
ਹੂੰ
ਲੈ ਕੋਈ ਆਪਾਂ ਹਿੱਲਣ ਚੱਲਣ ਵਾਲਾ ਤਾਂ ਪਸ਼ੂ ਲੈਣਾ ਨਹੀਂ, ਘੱਟ ਲੈ ਲਾਂਗੇ।
ਠੀਕ ਹੈ ਜੀ।
ਮੈਂ ਤੈਨੂੰ ਦੱਸਿਆ ਵੀ ਆਪਾਂ ਤੋਂ ਆਨਲਾਈਨ ਲੈ ਜੇ ਪਸ਼ੂ, ਆਪਣੀ ਗਾਰੰਟੀ ਹੋਊਗੀ।
ਹੂੰ ਠੀਕ ਆ ਭਰਾ, ਦਸ ਗਿਆਰਾਂ ਕਿਲੋ ਤਾਂ ਇਸ ਟਾਈਮ ਹੈਗਾ ਗਾ।
ਹਾਂ ਬਾਈ ਤਿਆਰ ਆ ਚੋਣ ਨੂੰ ਤਾਂ ਮੈਂ ਸਾਰੀ ਚੋ ਦਿੰਦਾ ਵੀਰੇ ਯਾਰ, ਫਿਰ ਇੰਨਾ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਆ, ਸਵਾਦ ਜਿਹਾ ਨਹੀਂ ਆਉਂਦਾ।
ਚਲੋ ਟਾਈਮ ਬਾਹਰ ਲੱਗ ਜੂ ਫਿਰ। ਹੂੰ ਚਲੋ ਧਾਰਾਂ ਮਾਰਦੇ ਆ, ਬਾਕੀ ਦੇਖੋ ਕੋਈ ਦਿੱਕਤ ਵਾਲੇ ਬਾਈ ਦੀ ਗਾਰੰਟੀ ਇਸ ਗੱਲ ਦੀ ਜੀ ਕਹਿੰਦੇ ਬਾਈ ਨੇ।
ਹਾਂ ਬਾਈ ਥਣ ਲੇਵੇ ਦੀ, ਠੰਡੀ ਸੀਲ ਦੀ ਆਪਣੀ ਚੈੱਕ ਕਰਵਾਈ ਵੀ ਵੀ ਹੈਗੀ ਆ।
ਹੂੰ ਹੂੰ
ਜੇ ਕਿਸੇ ਨੇ ਕਰਵਾਉਣੀ ਆ ਬਸਕ ਜਿੱਥੋਂ ਮਰਜ਼ੀ ਡਾਕਟਰ ਲਿਆ ਕੇ ਕਰਵਾ ਲੇ।
ਠੀਕ ਠੀਕ। ਤੇ ਵੀਰੇ ਆਪਾਂ ਇਹ ਬੈਠ ਦਾ ਮੁੱਲ ਕਿੰਨਾ ਕਰਨਾ ਫਿਰ ਆਪਾਂ?
ਮੁੱਲ ਵੀਰੇ ਲੈਣ ਦੇਣ ਵਾਲਾ ਚੌਂਹਠ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ, ਚੌਂਹਠ ਹਜ਼ਾਰ ਦੀ ਮਾਨਤਾ ਨਹੀਂ ਹੋਊ ਇਹਦੇ ਚ।
ਚੌਂਹਠ ਹਜ਼ਾਰ ਦੀ। ਸੱਜਰ ਦੁੱਧ ਕਿੰਨਾ ਕੁ ਪਾਇਆ ਇਹਦਾ?
ਆਪਾਂ ਬਈ ਚੋਈ ਨਹੀਂ, ਜਿਹੜਾ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪੱਚੀ ਛੱਬੀ ਕਿਲੋ ਚੋਇਆ ਵਾ। ਐ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ, ਠੀਕ ਆ।
ਹੂੰ ਜਰਸੀ ਨਾਲ ਕਰੋ ਆ ਗਈ।
ਹਾਂ ਸੰਘਣਾ ਦੁੱਧ, ਹਾਂ ਹਾਂ ਕੋਈ ਮਿਹਣਾ ਨਹੀਂ ਬਾਈ ਯਾਰ।
ਬਾਕੀ ਮੰਨ ਲਓ ਜਦੋਂ ਪੰਜ ਮਹੀਨੇ ਗੱਭਣ ਹੈ, ਹੁਣ ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ, ਤਾਂ ਫਿਰ ਪੱਚੀ ਛੱਬੀ ਤੱਕ ਸੱਜਰ ਕੋਈ ਬਾਹਲਾ ਨਹੀਂ ਇਹਨਾਂ ਨੂੰ। ਹੂੰ ਲਓ ਭਰਾ ਮੇਰੋ, ਰੇਟ ਤੁਹਾਨੂੰ ਦੋਨਾਂ ਗਾਵਾਂ ਵਿੱਚ ਕਰਤੇ, ਜਿਹੜੇ ਭਰਾ ਨੂੰ ਜਿਹੜੀ ਬੈਠ ਪਸੰਦ ਆਊਗੀ ਬਾਈ ਕੋਲੇ ਪਿੰਡ ਨੈਣੇ ਲਾ ਕੇ ਦੇਖ ਕੇ ਖਰੀਦ ਸਕਦੇ ਹੋ।
ਹਾਂਜੀ।
ਧੰਨਵਾਦ ਜੀ।